ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਲਗਨ ਵਾਸੀ ਸੰਤਾਂ ਨੂੰ ਬੈਠ ਕੇ ਕੀਤੀ ਜਾਂਦੀ ਹੈ ਕਿ ਸਰਦਾਰ ਰਾਜੀ ਸਿੰਘ ਜੁੰਦਾ ਸਪੁੱਤਰ ਕਰਨ ਸਿੰਘ ਦੇ ਨਾਮ ਕੋਤ ਮੰਗ ਭਗਤ ਜੀ ਇਕੱਠਾ ਹੋਪਰੀ ਹੈ ਇਕੱਠ ਹੋਇਆ ਹੈ ਸਰਦਾਰ ਰਾਜੀ ਸਿੰਘ ਜੁੰਦਾ ਦੀ ਵਾਸ ਤੇ ਜੀਰ ਬਣੀ ਖੁਸ਼ੀ ਲੈ ਆਓ ਸਾਰੇ ਵਾਸੀ ਗੁਰਦੁਆਸਾ ਰਖੇ ਸਤਿਗੁਰ ਜੀ ਦੇ ਆਸਰਾ ਸੰਤਿ ਕਰੀਏ ਕਿ ਸਦਾ ਰਾਹੀ ਹੁਸੈਨੋ ਦੇਰੋਂ ਦਾ ਤੰਦਰੁਸਤੀ ਬਖਸ਼ ਕਰੇ ਦਸਾ ਕਮਰਾ ਮੇਟਾ ਦੇ ਵਿਚ ਵਿੱਚ ਸਾਰੀਆਂ ਸੰਸਾਰ ਗੁਰਦੁਆਸਾ ਸਹਿਜ ਕੇ ਪੂਰਨ ਜੀ ਕਿਰਪਾ ਕਰੋ ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦੇ ਨਾਲ ਹੋਏ ਹਾਦਸੇ ਦੀ ਖਬਰ ਉਸਦੇ ਪਿੰਡ ਪੋਨੇ ਪਹੁੰਚੀ ਤਾਂ ਪਿੰਡ ਵਾਸੀਆਂ ਨੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਉਸ ਦੀ ਤੰਦਰੁਸਤੀ ਲਈ ਅਰਦਾਸ ਬੇਨਤੀ ਕੀਤੀ ਹੈ ਅਤੇ ਗੁਰੂ ਸਾਹਿਬ ਤੋਂ ਔਖੀ ਘੜੀ ਨਾ ਦੇਖਣ ਦੀ ਦਾ ਹੁਕਮਨਾਮਾ ਬਿੱਲਿਆ ਇਸ ਮੌਕੇ ਜਿੱਤੇ ਪਹਿਲਾ ਗੁਰਦੁਆਰਾ ਸਾਹਿਬ ਦੇ ਗਿਆਨੀ ਜੀ ਵੱਲੋਂ ਪਿੰਡ ਵਾਸੀਆਂ ਨੂੰ ਬੁਲਾਉਣ ਲਈ ਅਨਾਉਂਸਮੈਂਟ ਕੀਤੀ ਗਈ। ਉੱਥੇ ਹੀ ਬਾਅਦ ਵਿੱਚ ਇਕੱਠੇ ਹੋਏ ਲੋਕਾਂ ਸਮੇਤ ਬੱਚਿਆਂ ਨੇ ਵੀ ਕਿਹਾ ਕਿ ਉਹ ਰਾਜਵੀਰ ਜਵੰਦੇ ਨੂੰ ਪਸੰਦ ਕਰਦੇ ਨੇ ਅਤੇ ਉਸ ਦੀ ਤੰਦਰੁਸਤੀ ਲਈ ਅਰਦਾਸ ਕਰਦੇ ਨੇ ਕਿ ਉਹ ਜਲਦੀ ਠੀਕ ਹੋ ਕੇ ਆਪਣੇ ਪਿੰਡ ਆਪਣੇ ਘਰ ਆਵੇ ਅਤੇ ਪਿੰਡ ਵਿੱਚ ਪਹਿਲਾਂ ਦੀ ਤਰ੍ਹਾਂ ਰੌਣਕਾਂ ਲੱਗਣ। ਇੱਥੇ ਹੋਏ ਆ ਜੀ ਕਿਸ ਤਰ੍ਹਾਂ ਰਾਜਵੀਰ ਜਵੰਦਾ ਦੇ ਲਈ ਸਾਰੇ ਇਕੱਠੇ ਹੋਏ ਆਰਦਾਸ ਕੀ ਬੇਨਤੀ ਕੀਤੀ ਅੱਜ ਸਾਰੇ ਪਿੰਡ ਦੇ ਰਲ ਕੇ ਸਤਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਸੇ ਅਕਾਲਪੁਰ ਕਵਾਹਿਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ ਰੋਕਤੀਆਂ ਬਖਸ਼ਿਸ਼ ਕਰਦੇ ਆ ਬੇਨਤੀਆਂ ਕੀਤੀਆਂ ਸਾਰੇ ਪਿੰਡ ਦੇ ਇਕੱਤਰ ਹੋ ਕੇ ਹਾਂ ਜੀ ਤੇ ਸਾਰਾ ਪਿੰਡ ਬਹੁਤ ਫਿਕਰਮੰਦ ਹੈ ਜੀ ਪੂਰਾ ਬਿਲਕੁਲ ਹਾਂ ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦ ਹੈ ਜੀ ਸਾਰੇ ਵੀ ਮਹਾਰਾਜ ਨੂੰ ਤੰਦਰੁਸਤੀਆਂ ਬਖਸ਼ਣ ਤੇ ਸਾਡੇ ਸਰਪੰਚ ਸਾਹਿਬ ਜੀ ਨੇ ਇਸ ਟਾਈਮ ਜਾ ਰਹੇ ਨੇ ਉੱਥੇ ਮੈਲ ਹਸਪੀਟਲ ਦੇ ਕੋਲੋਂ ਪਹੁੰਚੇ ਨੇ ਜੀ ਸਵਨ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ ਉਹ ਪਹੁੰਚਣ ਵਾਲੇ ਨੇ ਉੱਥੇ ਮੁਹਾਲੀ ਠੀਕ ਉਹਨਾਂ ਕੀ ਸਾਰੇ ਪਿੰਡ ਦਾ ਲਾਡਲਾ ਸੀਗਾ ਜੀ ਲਾਡਲਾ ਸੀਗਾ ਜੀ ਸਾਰੇ ਪਿੰਡ ਦਾ ਜੀ ਹਾਂ ਜੀ ਬਹੁਤ ਹੋਣਹਾਰ ਮੁੰਡਾ ਸੀਗਾ ਜੀ ਤੇ ਖਾਨਪਾ ਬਹੁਤ ਇਸ ਤੀ ਦਾ ਦੋਖਾ ਜੀ ਤੇ ਅੱਜ ਇੱਥੇ ਸਾਰੇ ਵੀ ਅਰਦਾਸ ਕਰਕੇ ਵੜੇ ਹਾਂ ਜੀ ਹਾਂ ਜੀ ਹਾਂ ਜੀ ਜੀ ਜਿਹਦਾ ਕਿਵੇਂ ਪਿੰਡ ਦੇ ਵਿੱਚ ਕਿਦਾਂ ਦਾ ਸੀਗਾ ਪਹਿਲਾਂ ਪੋਸਟ ਵੀ ਸੀਗਾ ਬਹਾਂਜੀ ਬਹੁਤ ਵਧੀਆ ਸੁਭਾਅ ਸੀ ਬਹੁਤ ਨਰਮ ਨੇਕ ਦਿਲ ਇਨਸਾਨ ਸੀ ਜੀ ਤੇ ਐਡਾ ਵਧੀਆ ਬੰਦਾ ਜੀ ਕੋਈ ਅੰਤ ਹੀ ਨਹੀਂ ਸਾਡਾ ਤਾਂ ਪਿੰਡ ਸਾਰਾ ਜਵਾਗ ਜਵਾਗ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ ਸਾਡੀ ਵੀ ਉਮਰ ਚਾਏ ਮਹਾਰਾਜ ਉਹਨੂੰ ਉਲਾ ਦੇ ਵਿਚਾਰੇ ਦੀ ਦੇਰ ਹੋਊ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹ ਵਿਚਾਰੇ ਦੀ ਲੰਬੀ ਉਮਰ ਹੋ ਗਈ ਹਾਂ ਉਹਨਾਂ ਹੜ੍ਹ ਬਹੁਤ ਆਏ ਹਾਂ ਹਰਿ ਬਨੇਮ ਕਹਦੀ ਸੇਵਾ ਕੀਤੀ ਹੈ ਜੀ ਮਦਦ ਕੀਤੀ ਹੈ ਹਾਂ ਜੀ ਹਾਂ ਜੀ ਸਪੰਦ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ ਸਾਡੇ ਪਿੰਡ ਦੇ ਵਿੱਚੋਂ ਬਹੁਤ ਵਾਇਕ ਉਤਰ ਕਰਕੇ ਤੇ ਹੜ੍ਹ ਪੀੜਤਾਂ ਦੇ ਲਈ ਅਸੀਂ ਉਹ ਸੇਵਾ ਕਰਦੇ ਪ੍ਰਵਾਹ ਬਹੁਤ ਵਧੀਆ ਹਾਂ ਹਜੇ ਵਿੱਚ ਕੀ ਕਹੋਗੇ ਕਿਸ ਤਰ੍ਹਾਂ ਰਾਜਵੀਰ ਹੁੰਦਾ ਜੀ ਰਾਜਵੀਰ ਪੰਜਾਬ ਦਾ ਬਹੁਤ ਵਧੀਆ ਇਨਸਾਨ ਸੀ ਪਰ ਹਾਂ ਇਨਸਾਨ ਆ ਇਨਸਾਨ ਹੈ ਤੇ ਅੱਜ ਉਹ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਹੇ ਰਾਜ ਰਸਤੇ 'ਚ ਉਹਨਾਂ ਦੀ ਬਾਈਕ ਇੱਕ ਗਾਂ ਨਾਲ ਟਕਰਾਈ ਜਿਨ੍ਹਾਂ ਨਾਲ ਥੋੜੇ ਜਿਨ੍ਹਾਂ ਦੇ ਸਿਰ 'ਚ 6:00 ਵਜੇ ਉਹੜਾ ਯਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ ਬਾਕੀ ਸਾਡੇ ਸਰਪੰਚ ਹਰਪੀ ਸਿੰਘ ਰਾਜੂ ਪਹੁੰਚ ਰਹੇ ਨੇ ਉੱਥੇ ਜਾ ਕੇ ਸਾਨੂੰ ਜੋ ਦੱਸਣਗੇ ਤੁਸੀਂ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋਈਏ ਅਸੀਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਆਂ ਅਰਦਾਸ ਪ੍ਰਮਾਤਮਾ ਮੂਰੇ ਕਰਦੇ ਆਂ ਵੀ ਉਹਨੂੰ ਤੰਦਰੁਸਤੀ ਬਖਸ਼ੋ ਜੀ ਹਾਂਜੀ ਵੀਰ ਜੀ ਕਿਸ ਤਰ੍ਹਾਂ ਭਈ ਤੰਦਰੁਸਤੀ ਲਈ ਸਾਰੇ ਇਕੱਠੇ ਹੋਏ ਹਾਂਜੀ ਹਾਂਜੀ ਵੀਰ ਜੀ ਸਾਰਾ ਪਿੰਡ ਤੰਦਰੁਸਤੀ ਲਈ ਹੋਇਆ ਅਰਦਾਸ ਕੀਤੀ ਆ ਪ੍ਰਮਾਤਮਾ ਦੇ ਅੱਗੇ ਚੜ੍ਹਦੀ ਕਲਾ ਰੱਖਣਾ ਬਹੁਤ ਵਧੀਆ ਬੰਦਾ ਸੀ ਬਹੁਤ ਵਧੀਆ ਮਨਨ ਹਾਲ ਸੀ ਹਾਂਜੀ ਹਾਂਜੀ ਬਹੁਤ ਵਧੀਆ ਹਾਂ ਅਰਦਾਸ ਕੀਤੀ ਆ ਹਾਂ ਜੀ ਅਰਦਾਸ ਕੀਤੀ ਆ ਮਹਾਰਾਜ ਨੂੰ ਤੰਦਰੁਸਤੀ ਬਖਸ਼ੇ ਬੇਟਾ ਬਹੁਤ ਚੰਗਾ ਪਰਿਵਾਰ ਆ ਜੀ ਬਹੁਤ ਚੰਗਾ ਪਰਿਵਾਰ ਆ ਬੱਚੇ ਦਾ ਕੋਈ ਜਾਂ ਤੀਨੀ ਜੀ ਔਰ ਆਪੇ ਉਹ ਵੀ ਬਹੁਤ ਹੋਰ ਪਰਮਾਰਸ ਸੀ ਬੰਦਾ ਸਾਰਿਆਂ ਦੀ ਮਦਦ ਕਰਨ ਵਾਲਾ ਸੀ ਜੀ ਬੰਦਿਆ ਆ ਇਹ ਸੁਣ ਕੇ ਤਾਂ ਜਾਣੀ ਜੀ ਬਹੁਤ ਦੁੱਖ ਹੋਇਆ ਬਈ ਹੈ ਇਹਦਾ ਕਿ ਮੈਕਸੀਡੈਂਟ ਹੋ ਗਿਆ ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ ਜੀ ਬੜਾ ਬਹੁਤ ਪਿਆਰਾ ਬੱਚਾ ਜੀ ਬਹੁਤ ਹੀ ਹੁਣ ਹਰ ਬੱਚਾ ਵਾਹਿਗੁਰੂ ਉਹਨੂੰ ਤੰਦਰੁਸਤੀ ਦੇ ਵਿੱਚ ਲੰਬੀ ਉਮਰ ਬਖਸ਼ੇ ਸਾਢੀ ਮਰ ਵੀ ਉਹਨੂੰ ਲੱਗੇ ਜੀ ਅਸੀਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਸਾਰਾ ਪਿੰਡ ਇਕੱਠਾ ਕੇ ਸਾਡੇ ਨਗਰ ਦਾ ਨਾਮ ਉਹਨੇ ਦੁਨੀਆ ਚ ਰੌਸ਼ਨ ਕੀਤਾ ਜੀ ਬਹੁਤ ਹੀ ਪਰਵਾਰ ਬਹੁਤ ਹੀ ਭਲਾ ਮਨਸਪੁੱਤ ਹੈ